ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਕੀਤਾ ਸੀ ਕਿ ਰਾਜਨੀਤਿਕ ਵਿਸ਼ਲੇਸ਼ਕ ਤੇ ਟਿੱਪਣੀਕਾਰ malvinder singh mali ਉਹਨਾਂ ਨੂੰ ਬੀਤੀ ਰਾਤ ਪੁਲਿਸ ਦੇ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਮੋਹਾਲੀ ਜਿਹੜਾ IT cell ਹੈਗਾ ਉੱਥੇ ਲੈ ਕੇ ਗਈ ਹੈ ਪੁਲਿਸ, ਪਰ ਹਾਲੇ ਤੱਕ ਡਿਟੇਲਸ ਪਰਿਵਾਰ ਨੂੰ ਨਹੀਂ ਮਿਲੀਆਂ। ਸਾਡੇ ਨਾਲ ਉਹਨਾਂ ਦੇ ਬ੍ਰਦਰ ਨੇ ਰਣਜੀਤ ਸਿੰਘ ਗਰੇਵਾਲ, ਜਿਨ੍ਹਾਂ ਦੇ ਗ੍ਰਹਿ ਵਿਖੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਪਟਿਆਲੇ ਤੋਂ, ਉਹ ਮੌਜੂਦ ਸੀਗੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਜਾਣਕਾਰੀ ਪੁਲਿਸ ਨੇ ਹਾਲੇ ਤੱਕ ਮਾਲੀ ਸਾਹਿਬ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਦਿੱਤੀ ਹੈ ਜਾਂ ਕਿ ਗ੍ਰਿਫਤਾਰੀ ਕਿਵੇਂ ਹੋਈ ਹੈ। ਰਣਜੀਤ ਜੀ, ਤੁਹਾਡਾ ਸਵਾਗਤ ਹੈ ਜੀ ਗੱਲਬਾਤ ਦੇ ਵਿੱਚ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਇਹ ਦੱਸੋ ਕਿ ਮਾਲੀ ਸਾਹਿਬ ਤੁਹਾਡੇ ਕੋਲ ਕਿਵੇਂ ਉਹ ਆਏ ਹੋਏ ਸੀਗੇ ਜਾਂ ਕੀ ਕੀ ਘਟਨਾਕ੍ਰਮ ਉਦੋਂ ਵਾਪਰਿਆ ਜੀ?
ਕੱਲ੍ਹ ਨਾ ਜੀ ਉਹਨਾਂ ਨੇ ਆਹ ਅੱਜ ਇੱਥੇ ਸੈਮੀਨਾਰ ਸੀ ਟੌਹੜਾ ਸਾਹਿਬ ਦੇ ਸੰਬੰਧ ਚ।
ਠੀਕ ਹੈ ਜੀ।
ਪਟਿਆਲੇ ਵਿਖੇ। ਇੱਥੇ ਉਹਨਾਂ ਨੇ ਉਹ 'ਚ ਸ਼ਮੂਲੀਅਤ ਕਰਨੀ ਸੀ। ਕੱਲ੍ਹ ਸ਼ਾਮ ਨੂੰ ਮੇਰੇ ਕੋਲ ਆਏ ਨੇ ਉਹ ਵੱਡੇ ਭਰਾ ਵੀ ਤੇ ਜਤਿੰਦਰ ਸਿੰਘ ਮੋਹਾਲੀ ਤੋਂ। ਤੇ ਇੱਥੇ ਘਰੇ ਅਸੀਂ ਬੈਠੇ ਸੀ ਤੇ ਬੈਲ ਮਾਰੀ, ਉਹ ਕਹਿੰਦੇ ਵੀ ਅਸੀਂ ਰਣਜੀਤ ਸਿੰਘ ਨੂੰ ਮਿਲਣਾ। ਵੱਡੇ ਭਰਾ ਨੇ ਬਾਹਰ ਖੋਲ੍ਹਿਆ, ਅੰਦਰ ਆ ਗਏ। ਮੈਨੂੰ ਕਹਿੰਦੇ ਜੀ ਅਸੀਂ ਐਂ ਕਰਕੇ ਮਾਲੀ ਸਾਹਿਬ ਉਰੀ ਨੇ। ਮੈਂ ਹਾਂ, ਮੈਂ ਕਿਹਾ ਕਿਤੇ ਉਹਨਾਂ ਨੂੰ ਮਿਲਣਾ ਹੋਣਾ।
ਜੀ।
ਕੋਈ ਵਰਦੀ ਵਾਲਾ ਨਹੀਂ ਸੀ ਪਹਿਲਾਂ।
ਅੱਛਾ, ਵਰਦੀ ਵਾਲਾ ਨਹੀਂ ਸੀ, ਓਕੇ, ਅੱਛਾ।
ਹਾਂ, ਮੈਂ ਕਿਹਾ ਹਾਂ ਜੀ ਦੱਸੋ।
ਠੀਕ।
ਕਹਿੰਦੇ ਅਸੀਂ ਮੋਹਾਲੀ ਸੀ ਸਟਾਫ ਤੋਂ ਆਏ ਹਾਂ
ਠੀਕ ਹੈ ਜੀ।
ਤੇ ਮਾਲੀ ਸਾਹਿਬ ਨਾਲ ਗੱਲ ਕਰਨੀ ਹੈ। ਮੈਂ ਕਿਹਾ ਕਰ ਚਲੋ। ਇੰਨੇ ਮਾਲੀ ਸਾਹਿਬ ਆ ਗਏ, ਉਹਨਾਂ ਨਾਲ ਗੱਲਬਾਤ ਕਰੀ। ਉਹਨਾਂ ਨੂੰ ਪੁੱਛਿਆ ਵੀ ਹਾਂ ਦੱਸੋ। ਕਹਿੰਦੇ ਜੀ ਤੁਹਾਨੂੰ ਲੈ ਕੇ ਜਾਣਾ। ਉਹ ਕਹਿੰਦੇ ਵੀ ਦੱਸੋ ਮੇਰੇ ਖਿਲਾਫ ਕੀ ਆ, ਵਾਰੰਟ ਕੀ ਆ।
ਠੀਕ।
ਕਹਿੰਦੇ ਤੁਹਾਡੇ ਖਿਲਾਫ FIR ਆ। ਕਹਿੰਦੇ ਵਾਰੰਟ ਦਿਖਾਓ। ਕਹਿੰਦੇ ਵਾਰੰਟ ਸਾਡੇ ਕੋਲ ਹੈ ਨਹੀਂ।
ਜੀ। ਜੀ।
ਉਹ ਕਹਿੰਦੇ ਵਾਰੰਟਾਂ ਤੋਂ ਬਿਨਾਂ ਅਸੀਂ ਚਲੋ ਮੂਵੀ ਬਣਾਉਣ ਲੱਗ ਗਏ ਵੀ ਕੀ ਪਤਾ ਹੁੰਦਾ ਵੀ ਅੱਜ ਕੱਲ੍ਹ ਕੌਣ ਨੇ ਇਹ।
ਜੀ। ਹਾਂ ਹਾਂ ਹਾਂ, ਬਿਲਕੁਲ।
ਤੇ ਕਹਿੰਦੇ ਜੀ ਅਸੀਂ ਆਖਿਆ ਵੀ ਐਂ ਤਾਂ ਦੱਸੋ ਵੀ ਕੇਸ ਕੀ ਆ। ਕੇਸ ਕਹਿੰਦੇ ਇਹ ਤਾਂ SSP ਸਾਹਿਬ ਦੱਸਣਗੇ।
ਅੱਛਾ, ਉਹਨਾਂ ਦਾ ਕੇਸ ਨਹੀਂ ਦੱਸਿਆ, ਠੀਕ ਹੈ ਜੀ।
ਹਾਂ, ਕੇਸ ਨਹੀਂ ਦੱਸਿਆ ਉਹਨਾਂ ਨੇ ਕੋਈ। ਤੇ ਬਸ 8:30 ਵਜੇ ਫਿਰ ਉਹਨਾਂ ਨੂੰ ਬਿਠਾ ਕੇ ਲੈ ਗਏ ਇੱਥੋਂ।
ਤੇ ਜਿਸ ਟਾਈਮ ਉਹ ਆਏ ਸੀ ਤਾਂ ਰਾਤ ਦਾ ਕਿੰਨਾ ਟਾਈਮ ਸੀਗਾ ਜੀ?
8:30 ਵਜੇ ਜੀ।
8:30 ਵਜੇ ਉਦੋਂ ਆਏ ਸੀ, ਅੱਛਾ ਜੀ। ਤੇ ਫਿਰ ਜਦੋਂ ਤੁਸੀਂ ਉਹਨਾਂ ਨੂੰ ਲਗਾਤਾਰ
ਹਾਂ ਜੀ, 8:15 ਆਏ ਨੇ, ਯਾਨੀ 8:30 ਤਾਂ ਲੈ ਕੇ ਤੁਰ ਗਏ ਤੇ ਉਹ।
ਲੈ ਕੇ ਤੁਰ ਗਏ, ਮਤਲਬ 10-15 ਮਿੰਟ ਦੀ ਕਾਰਵਾਈ ਸੀਗੀ ਸਾਰੀ।
ਹਾਂ, 10-15 ਮਿੰਟ ਉਹਨਾਂ ਨੇ ਕਰਿਆ ਇੱਥੇ।
ਠੀਕ ਹੈ ਜੀ।
ਤੇ ਚਲੋ ਫਿਰ ਉਹ, ਹਾਂ ਜੀ,
ਠੀਕ ਹੈ। ਤੇ ਉਹਦੇ ਵਿੱਚ ਉਹਨਾਂ ਨੇ ਜਿਹੜੀ FIR ਬਾਰੇ ਜਾਂ ਕੋਈ ਹੋਰ ਡਿਟੇਲ, ਆਪਣੇ ਕੋਈ I card ਉਹਨਾਂ ਨੇ ਦਿਖਾਏ ਹੋਣ?
ਕੁਛ ਨਹੀਂ ਦੱਸੀ। ਬਸ ਇੱਕ ਬੰਦਾ ਫਿਰ ਪੁਲਿਸ ਵਾਲਾ ਤੇ ਵਰਦੀ ਵਾਲਾ ਆ ਗਿਆ।
ਠੀਕ ਹੈ ਜੀ।
ਹਰਭੇਜ ਪਤਾ ਨੀ ਕੀ ਦੀ, ਹਰਮਿੰਦਰ ਸਿੰਘ ਇੰਚਾਰਜ ਸੀ
ਅੱਛਾ, ਜਿਹੜੇ ਜਿਹੜੇ ਇੰਚਾਰਜ ਸੀਗੇ ਉਹਨਾਂ ਨੇ ਵਰਦੀ ਨਹੀਂ ਸੀ ਪਾਈ।
CIA ਦੇ। ਜਿਹੜੇ ਉਰੇ ਇੰਚਾਰਜ ਸੀ ਉਹ ਹਰਮਿੰਦਰ ਸਿੰਘ ਸੀ। ਕਹਿੰਦੇ ਮੇਰਾ ਨਾਮ ਹਰਮਿੰਦਰ ਸਿੰਘ ਆ।
ਅੱਛਾ ਜੀ। ਠੀਕ ਹੈ।
ਹਾਂ, ਉਹ ਲੈ ਕੇ ਗਏ ਨੇ।
ਫਿਰ
ਦੋ ਗੱਡੀਆਂ ਸੀ, ਇੱਕ ਮੋਹਾਲੀ ਦਾ ਨੰਬਰ ਸੀ, ਇੱਕ ਫਤਿਹਗੜ੍ਹ ਸਾਹਿਬ ਦਾ ਸੀ।
ਇੱਕ ਫਤਿਹਗੜ੍ਹ ਸਾਹਿਬ ਦਾ। ਤੇ ਉਹਦੇ ਵਿੱਚ ਤੁਹਾਨੂੰ ਉਹਨਾਂ ਨੇ ਕੁਛ ਇਹ ਦੱਸਿਆ ਵੀ ਇੱਥੇ ਤੁਸੀਂ ਆਓ ਜਾਂ ਤਾਂ ਅਸੀਂ ਇੱਥੇ ਲੈ ਕੇ ਚੱਲੇ ਹਾਂ, ਕਿੱਥੇ ਲੈ ਕੇ ਚੱਲੇ?
ਨਾ, ਉਹਨਾਂ ਨੇ ਦੱਸਤਾ ਸੀ ਜੀ ਜਾ ਕੇ।
ਅੱਛਾ ਜੀ।
ਉਹ ਦੱਸਤਾ ਸੀ ਵੀ ਅਸੀਂ ਉੱਥੇ ਲੈ ਕੇ ਚੱਲੇ ਮੋਹਾਲੀ।
ਠੀਕ ਹੈ ਜੀ।
ਹਾਂ, ਫਿਰ ਸਾਨੂੰ ਜਾਣੀ ਆਪਦੇ ਸੋਰਸਾਂ ਤੋਂ ਪਤਾ ਲੱਗਿਆ ਵੀ ਚਾਰ ਟੀਮਾਂ ਲੱਗੀਆਂ ਜੀ, ਉੱਥੇ ਵੀ ਗਏ ਸੀ ਮੋਹਾਲੀ ਇਹਨਾਂ ਦੇ ਘਰ ਵਿਖੇ।
ਅੱਛਾ, ਉੱਥੇ ਵੀ ਗਏ ਸੀਗੇ, ਅੱਛਾ।
ਉਹ ਹਾਂ, ਉੱਥੋਂ ਫੋਨ ਕਰਿਆ, ਉਹ ਕਹਿੰਦੇ ਕਿੱਥੇ ਹੋ? ਕਹਿੰਦੇ ਵੀ ਮੈਂ ਤਾਂ ਰਣਜੀਤ ਕੋਲ ਆ, ਮੇਰਾ ਭਰਾ ਜਿਹੜਾ ਪਹਿਲਾਂ ਪੱਤਰਕਾਰ ਸੀ।
ਹੂੰ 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 ਠੀਕ ਹੈ ਜੀ।
ਉਹ ਉਹਨਾਂ ਨੇ ਫਿਰ ਉੱਥੋਂ ਇਨਫੋਰਮੇਸ਼ਨ ਦੇ ਦਿੱਤੀ ਵੀ ਪਟਿਆਲੇ ਤਿੰਨ ਚਾਰ ਟੀਮਾਂ ਸੀਗੀਆਂ ਕਹਿੰਦੇ।
ਅੱਛਾ, ਉਹ ਸਾਰੇ ਪਾਸੇ ਹੀ ਉਹ ਲੱਗੇ ਹੋਏ ਸੀਗੇ, ਪਹਿਲਾਂ ਉਹਨਾਂ ਦੇ ਫਲੈਟ 'ਚ ਵੀ ਗਏ ਨੇ।
ਤੇ ਹਾਂ, ਲੱਗੇ ਹੋਏ ਸੀ ਜੀ।
ਠੀਕ ਹੈ ਜੀ। ਤੇ ਉਹਦੇ ਵਿੱਚ ਤੁਹਾਨੂੰ ਕੋਈ FIR ਦੀ ਕਾਪੀ ਉਸ ਤੋਂ ਬਾਅਦ ਜਦੋਂ ਲੈ ਗਏ, ਉਸ ਤੋਂ ਬਾਅਦ ਹੁਣ ਤੱਕ ਕੋਈ
ਨਾ ਜੀ, ਹਜੇ ਤੱਕ ਕੁਛ ਨਹੀਂ। ਹੁਣ ਅਸੀਂ ਮੋਹਾਲੀ ਦੇਖ ਲਿਆ, ਕਹਿੰਦੇ ਨੇ ਕੋਰਟ 'ਚ ਪੇਸ਼ ਕਰਨਗੇ ਦੁਪਹਿਰ 12, 11, 12 ਵਜੇ ਤੱਕ।
ਅੱਛਾ, ਕੋਈ FIR ਦੀ ਕਾਪੀ ਨਹੀਂ ਦਿੱਤੀ ਗਈ ਜਾਂ ਫਿਰ ਤੁਹਾਨੂੰ
ਕੁਛ ਨਹੀਂ ਦਿੱਤੀ ਨਾ ਜੀ।
ਠੀਕ ਹੈ, ਉੱਥੋਂ ਜਾ ਕੇ ਤੁਹਾਡੇ ਨਾਲ ਕੋਈ ਗੱਲ ਕੀਤੀ ਹੈ ਪੁਲਿਸ ਨੇ, ਕੋਈ ਇੰਟੀਮੇਸ਼ਨ ਹੋਰ ਦਿੱਤੀ ਹੈ ਉਸ ਤੋਂ ਬਾਅਦ ਵੀ ਇੱਥੇ ਨੇ ਫਲਾਣੇ?
ਨਾ ਜੀ, ਨਾ ਜੀ, ਕੋਈ ਨਹੀਂ ਗੱਲ ਕਰੀ।
ਅੱਛਾ, ਕੋਈ ਇਨਫੋਰਮੇਸ਼ਨ ਨਹੀਂ ਆਈ। ਤੇ ਉਹ ਬਾਕੀ ਹੋਰ ਫੈਮਿਲੀ ਇਹਨਾਂ ਦੀ ਬਾਹਰ ਵੀ ਹੈਗੀ ਆ, ਹੋਰ ਸਾਰਿਆਂ ਤੱਕ ਗੱਲ ਗਈ ਹੈ, ਤਾਂ ਹੋਰ ਕੀ ਤੁਸੀਂ ਸੋਚ ਰਹੇ ਹੋ ਫਿਰ ਹੁਣ?
ਨਾ ਜੀ। ਇਹ ਤਾਂ ਇਹੀ ਹੈ ਜੀ, ਉਹ ਸਾਰਿਆਂ ਦੇ ਇਹੀ ਵਰਸ਼ਨ ਆ ਰਿਹਾ, ਸਾਨੂੰ ਵੀ ਪਤਾ ਵੀ ਉਹ ਸਰਕਾਰ ਦੇ ਖਿਲਾਫ ਲਗਾਤਾਰ ਲਿਖਦੇ ਰਹਿੰਦੇ ਸੀ, ਆਲੋਚਨਾ ਕਰਦੇ ਨੇ ਵੱਖ-ਵੱਖ ਮਸਲਿਆਂ ਤੇ, ਟਿੱਪਣੀਕਾਰ ਨੇ ਉਹ, ਇੰਟਰਵਿਊ ਵੀ ਟੀਵੀ ਚੈਨਲਾਂ ਨੂੰ ਵੀ ਦਿੰਦੇ ਨੇ।
ਹੂੰ ਹੂੰ ਜੀ
ਉਹ ਚੋਂ ਸਰਕਾਰ ਨੂੰ ਐ, ਸਰਕਾਰ ਨੇ ਉਹ ਤਾਂ ਉਹ ਵੀ ਇਹੀ ਕਹਿੰਦੇ ਰਹੇ ਨੇ ਵੀ ਸਰਕਾਰ ਦਾ ਹੁਕਮ ਆ ਜੀ, ਅਸੀਂ ਤਾਂ ਡਿਊਟੀ ਨਿਭਾ ਰਹੇ
ਜੀ। ਅੱਛਾ, ਤੇ ਉਹਨਾਂ ਨੇ ਕੋਈ ਇਹ ਤੁਹਾਨੂੰ ਦੱਸਿਆ ਵੀ ਜਿਹੜੀ ਕੋਈ ਇੰਟਰਵਿਊ ਜਾਂ ਪੋਸਟ ਜਾਂ ਕੁਛ ਵੀ ਕਿਹੜੀ?
ਹਾਂ। ਨਾ, ਇਹ ਨਹੀਂ ਦੱਸਿਆ ਜੀ ਕੋਈ, ਐ ਕੁਛ ਨਹੀਂ ਦੱਸਿਆ।
ਅੱਛਾ ਅੱਛਾ, ਇਹਦੇ ਬਾਰੇ ਕੋਈ ਹੂੰ
ਇੰਨਾ ਕੁ ਦੱਸਿਆ ਵੀ IT act ਅਧੀਨ ਪਰਚਾ ਦਰਜ ਆ।
ਠੀਕ ਹੈ, ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਕਿਹੜੀ ਇੰਟਰਵਿਊ ਹੈ ਜਾਂ ਕਿਹੜੀ ਪੋਸਟ ਹੈ?
ਨਾ ਜੀ, ਐ ਕੋਈ ਨਹੀਂ ਦੱਸਿਆ ਜੀ ਉਹਨਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਤੇ ਤੁਹਾਨੂੰ ਇਹ ਲੱਗਦਾ ਵੀ ਜਿਹੜੀ ਉਹ ਐਕਟਿਵਿਜ਼ਮ ਕਰਦੇ ਨੇ ਜਾਂ ਜੋ ਉਹ ਟਿੱਪਣੀਆਂ ਕਰਦੇ ਨੇ, ਉਹਦੀ ਵਜ੍ਹਾ ਕਰਕੇ ਨਿਸ਼ਾਨਾ?
ਹਾਂ, ਟਿੱਪਣੀਆਂ ਕਰਦੇ ਨੂੰ ਸਰਕਾਰ ਦੇ ਅੱਖਾਂ 'ਚ ਰੜਕਦੇ ਸੀ ਵਾਹਵਾ ਚਿਰ ਦੇ, ਵੀ ਹਰ ਇੱਕ ਗੱਲ ਤੇ ਆਲੋਚਨਾ ਕਰਦੇ ਨੇ।
ਠੀਕ ਹੈ। ਹੂੰ ਜੀ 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 ਜੀ। ਤੇ ਤੁਹਾਨੂੰ ਹੋਰ ਉਹਨਾਂ ਦੇ ਜਿਹੜੇ ਸਾਥੀ ਨੇ, ਹੋਰ ਕਾਫੀ ਉਹਨਾਂ ਦਾ ਸਰਕਲ ਹੈਗਾ ਜਿਹੜੇ ਹਿਊਮਨ ਰਾਈਟਸ ਦੇ ਨਾਲ ਜੁੜੇ, ਸਾਰਿਆਂ ਦੇ ਸਹਿਯੋਗ ਮਿਲ ਰਿਹਾ ਤੁਹਾਨੂੰ ਇਹ ਸਾਰੇ?
ਹਾਂ ਜੀ, ਬਹੁਤ ਮਿਲ ਰਿਹਾ ਜੀ, ਬਹੁਤ ਵੱਡੀ ਪੱਧਰ ਤੇ ਫੋਨ ਆ ਰਹੇ ਨੇ, ਸਾਰੇ ਕਹਿ ਰਹੇ ਨੇ ਵੀ ਗਲਤ ਆ ਇਹ।
ਹੂੰ
ਪੱਤਰਕਾਰ ਭਾਈਚਾਰੇ ਨੇ ਬਹੁਤ ਸਪੋਰਟ ਕਰ ਰਿਹਾ ਜੀ, ਸਾਰੀਆਂ ਜਮਹੂਰੀ ਜਥੇਬੰਦੀਆਂ ਵੱਲੋਂ ਆ ਰਹੇ ਨੇ ਵੀ ਗਲਤ ਆ ਇਹ ਭਗਵੰਤ ਮਾਨ ਸਰਕਾਰ ਦੀ ਕਾਰਵਾਈ ਇਹ।
ਠੀਕ ਹੈ ਜੀ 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 ਜੀ।
ਹਾਂ, ਜਿਹੜੇ ਆਪ ਹਰ ਇੱਕ ਦੀ ਆਲੋਚਨਾ ਕਰਦੇ ਤਾਂ ਹੁਣ ਆਪ ਦੀ ਆਲੋਚਨਾ ਸਹਿ ਨਹੀਂ ਸਕਦੇ।
ਤੇ ਚਲੋ ਜੀ ਜੀ ਜੀ। ਤੇ ਤੁਸੀਂ ਬਾਕੀ ਜੋ ਲੀਗਲ ਪ੍ਰੋਸੈਸ ਜਿਵੇਂ ਜਿਵੇਂ ਤੁਹਾਨੂੰ ਡਿਟੇਲਸ ਮਿਲਣਗੀਆਂ, ਉਵੇਂ ਉਵੇਂ ਐਕਟ ਕਰੋਗੇ ਤੁਸੀਂ ਕੋਈ?
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ ਰਣਜੀਤ ਜੀ, ਆਪਣਾ ਟਾਈਮ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਠੀਕ ਠੀਕ ਹੈ, ਓਕੇ।